ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਫਿਰੋਜ਼ਪੁਰ ਦੇ ਵਿੱਚ ਬੀਤੇ ਦਿਨੀ ਇੱਕ ਕਿਸਾਨ ਦੇ ਵੱਲੋਂ ਗਲਤੀ ਦੇ ਨਾਲ ਭਾਰਤ ਪਾਕਿਸਤਾਨ ਦੀ ਸਰਹੱਦ ਪਾਰ ਕਰ ਲਈ ਗਈ ਸੀ ਤੇ ਉਸ ਕਿਸਾਨ ਦੀਆਂ ਮੁਸ਼ਕਲਾਂ ਹੁਣ ਪਾਕਿਸਤਾਨ ਦੇ ਵਿੱਚ ਵਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਨਾਮ ਦਾ ਇਹ ਨੌਜਵਾਨ ਜਿਹੜਾ ਹੈ ਉਹ ਗਲਤੀ ਦੇ ਨਾਲ ਤਾਰ ਪਾਰ ਕਰ ਗਿਆ, ਜਿਸ ਤੋਂ ਬਾਅਦ ਪਾਕਿਸਤਾਨੀ ਫੌਜ ਦੇ ਵੱਲੋਂ ਇਸ ਨੂੰ ਬੰਦੀ ਬਣਾ ਲਿਆ ਗਿਆ। ਤਾਂ ਅੰਮ੍ਰਿਤਪਾਲ ਦੀਆਂ ਹੁਣ ਪਾਕਿਸਤਾਨ ਦੇ ਵਿੱਚ ਮੁਸ਼ਕਲਾਂ ਵਧੀਆਂ ਨੇ। ਕਰੀਬ ਦੋ ਮਹੀਨੇ ਦਾ ਵਕਫਾ ਜਿਹੜਾ ਉਹ ਇਸ ਨੂੰ ਹੋ ਗਿਆ ਹੈ ਉੱਥੇ ਫਸੇ ਹੋਏ ਨੂੰ। ਤਾਂ ਹੁਣ ਪਾਕਿਸਤਾਨ ਦੀ ਅਦਾਲਤ ਦੇ ਵੱਲੋਂ ਇਸ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ। ਤਾਂ ਇੱਕ ਮਹੀਨੇ ਦੀ ਕੈਦ ਤੇ ਪੰਜਾਹ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਜਿਹੜਾ ਹੈ ਉਹ ਲਗਾਇਆ ਗਿਆ ਹੈ। ਤਾਂ ਗਲਤੀ ਦੇ ਨਾਲ ਅੰਮ੍ਰਿਤਪਾਲ ਜਿਹੜਾ ਹੈ ਉਹ ਪਾਕਿਸਤਾਨ ਦਾ ਬਾਰਡਰ ਪਾਰ ਕਰ ਗਿਆ ਸੀ। ਦਰਅਸਲ ਜਿਹੜਾ ਅੰਮ੍ਰਿਤਪਾਲ ਦੇ ਖੇਤ ਜਿਹੜੇ ਨੇ ਉਹ ਬਾਰਡਰ ਤੋਂ ਪਾਰ ਨੇ, ਤਾਰ ਤੋਂ ਪਾਰ ਨੇ। ਤਾਂ ਉਸ ਸਮੇਂ ਜਦੋਂ ਇੱਕੀ ਜੂਨ ਨੂੰ ਇਹ ਉੱਥੇ ਖੇਤੀ ਕਰਨ ਦੇ ਲਈ ਗਿਆ ਤਾਂ ਉਸ ਤੋਂ ਬਾਅਦ ਘਰ ਵਾਪਸ ਨਹੀਂ ਆਇਆ। ਤਾਂ ਜਦੋਂ ਘਰਦਿਆਂ ਦੇ ਵੱਲੋਂ ਇਸ ਗੱਲ ਦੀ ਸ਼ਿਕਾਇਤ ਫੌਜ ਨੂੰ ਕੀਤੀ ਗਈ ਤਾਂ ਫੌਜ ਦੇ ਵੱਲੋਂ ਜਿਹੜਾ ਹੈ ਪੈਰਾਂ ਦੇ ਨਿਸ਼ਾਨ ਲੱਭਦੇ ਹੋਏ ਅੰਦਾਜ਼ਾ ਲਗਾਇਆ ਗਿਆ ਕਿ ਅੰਮ੍ਰਿਤਪਾਲ ਸ਼ਾਇਦ ਸਰਹੱਦ ਜਿਹੜੀ ਆ ਉਹ ਗਲਤੀ ਦੇ ਨਾਲ ਪਾਰ ਕਰ ਗਿਆ ਹੈ, ਜਿਸ ਤੋਂ ਬਾਅਦ ਭਾਰਤੀ ਫੌਜ ਦੇ ਵੱਲੋਂ ਪਾਕਿਸਤਾਨੀ ਫੌਜ ਦੇ ਨਾਲ ਸੰਪਰਕ ਵੀ ਕੀਤਾ ਗਿਆ। ਤੇ ਸਭ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਦੋਹਾਂ ਫੌਜਾਂ ਦੇ ਵਿੱਚ ਘੱਟੋ ਘੱਟ ਹੁਣ ਤੱਕ ਤਿੰਨ ਵਾਰ ਫਲੈਗ ਮੀਟਿੰਗ ਹੋ ਚੁੱਕੀ ਹੈ, ਪਰ ਹੁਣ ਪਾਕਿਸਤਾਨੀ ਫੌਜ ਜਿਹੜੀ ਹੈ ਉਹ ਕਾਨੂੰਨ ਦਾ ਹਵਾਲਾ ਦੇ ਰਹੀ ਹੈ, ਦੋਹਾਂ ਮੁਲਕਾਂ ਦੇ ਵਿੱਚ ਹੋਈਆਂ ਸੰਧੀਆਂ ਦਾ ਹਵਾਲਾ ਦੇ ਰਹੀ ਹੈ ਕਿ ਦੋਹਾਂ ਮੁਲਕਾਂ ਦੇ ਵਿਚਕਾਰ ਕੁਝ ਸੰਧੀਆਂ ਹੋਈਆਂ ਨੇ, ਜਿਸ ਦੇ ਨਾਲ ਜੇਕਰ ਕੋਈ ਮੁਲਕ ਪਾਰ ਕਰਕੇ ਦੂਸਰੇ ਮੁਲਕ ਦੇ ਵਿੱਚ ਪਰੇ ਪਹੁੰਚ ਜਾਂਦਾ ਹੈ ਤਾਂ ਜੇਕਰ ਉੱਥੇ ਦੀ ਪੁਲਿਸ ਜਾਂ ਫੌਜ ਉਸ ਨੂੰ ਫੜ ਲੈਂਦੀ ਹੈ ਤਾਂ ਉਸ ਤੋਂ ਬਾਅਦ ਕੁਝ ਪ੍ਰਵੇਸ਼ਨ ਨੇ ਜੋ ਪੂਰੇ ਕਰਨੇ ਪੈਂਦੇ ਨੇ। ਤੇ ਹੁਣ ਜੋ ਕਾਨੂੰਨ ਦਾ ਹਵਾਲਾ ਉਹਨਾਂ ਦੇ ਵੱਲੋਂ ਦਿੱਤਾ ਗਿਆ ਤਾਂ ਉਸ ਦੇ ਤਹਿਤ ਹੁਣ ਅੰਮ੍ਰਿਤਪਾਲ ਸਿੰਘ ਨੂੰ ਇੱਕ ਮਹੀਨਾ ਜੇਲ੍ਹ ਦੇ ਵਿੱਚ ਕੱਟਣਾ ਪਏਗਾ। ਉਸ ਤੋਂ ਬਾਅਦ ਜਿਹੜਾ ਹੈ ਕੁਝ ਫਾਈਨ ਭਰਨਾ ਪਏਗਾ। ਤਾਂ ਜੋ ਪ੍ਰਵੇਸ਼ਨ ਹੈ ਉਹ ਪੰਦਰਾਂ ਦਿਨਾਂ ਦਾ ਹੈ, ਪਰ ਅਦਾਲਤ ਦੇ ਵੱਲੋਂ ਅੰਮ੍ਰਿਤਪਾਲ ਨੂੰ ਜਿਹੜਾ ਹੈ ਇੱਕ ਮਹੀਨੇ ਦੀ ਸਜ਼ਾ ਸੁਣਾਈ ਗਈ ਹੈ। ਇਸਲਾਮਾਬਾਦ ਦੀ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਨੂੰ ਰੱਖਿਆ ਜਾਏਗਾ ਤੇ ਪੰਜਾਹ ਹਜ਼ਾਰ ਰੁਪਏ ਦਾ ਫਾਈਨ ਜਿਹੜਾ ਉਹ ਵੀ ਲਗਾਇਆ ਗਿਆ ਹੈ। ਪਰਿਵਾਰ ਦੇ ਵੱਲੋਂ ਪਹਿਲਾਂ ਤੋਂ ਹੀ ਸਰਕਾਰ ਦੇ ਨਾਲ ਲਗਾਤਾਰ ਰਾਬਤਾ ਕੀਤਾ ਜਾ ਰਿਹਾ ਹੈ ਕਿ ਸਰਕਾਰ ਇਸ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਕਰੇ ਤੇ ਜਲਦ ਤੋਂ ਜਲਦ ਅੰਮ੍ਰਿਤਪਾਲ ਨੂੰ ਵਾਪਸ ਜਿਹੜਾ ਮੁਲਕ ਲਿਆਂਦਾ ਜਾਵੇ। ਪਰ ਹੁਣ ਇਹ ਦੇਖਣਾ ਹੋਏਗਾ ਕਿ ਇੱਕ ਮਹੀਨੇ ਦੀ ਸਜ਼ਾ ਪੂਰੀ ਕਰਨ ਤੋਂ ਬਾਅਦ ਕੀ ਪਾਕਿਸਤਾਨ ਆਪਣੇ ਅੰਮ੍ਰਿਤਪਾਲ ਨੂੰ ਜਿਹੜਾ ਉਹ ਵਾਪਸ ਮੁਲਕ ਭੇਜਦੀ ਹੈ ਜਾਂ ਫਿਰ ਪਹਿਲਾਂ ਦੀ ਤਰ੍ਹਾਂ ਕੋਈ ਨਪਾਕ ਹਰਕਤ ਨੂੰ ਅੰਜਾਮ ਦਿੰਦੀ ਹੈ। ਪਰ ਲਗਾਤਾਰ ਫੌਜ ਦਾ ਕਹਿਣਾ ਕਿ ਉਹਨਾਂ ਦੇ ਵੱਲੋਂ ਦਬਾਅ ਜਿਹੜਾ ਹੈ ਉਹ ਪਾਕਿਸਤਾਨ ਦੀ ਫੌਜ ਤੇ ਪਾਇਆ ਜਾ ਰਿਹਾ ਹੈ ਕਿ ਜਲਦ ਤੋਂ ਜਲਦ ਅੰਮ੍ਰਿਤਪਾਲ ਨੂੰ ਵਾਪਸ ਭੇਜਿਆ ਜਾਵੇ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਪਿਛਲੇ ਕੁਝ ਦਿਨਾਂ ਦੇ ਵਿੱਚ ਦੂਸਰੀ ਅਜਿਹੀ ਘਟਨਾ, ਇਸ ਤੋਂ ਪਹਿਲਾਂ ਇੱਕ ਬੀਐਸਐਫ ਦਾ ਫੌਜੀ ਜਵਾਨ ਜੋ ਸ਼੍ਰੀਨਗਰ ਤੋਂ ਟਰਾਂਸਫਰ ਹੋ ਕੇ ਹੁਸੈਨੀਵਾਲਾ ਬਾਰਡਰ ਆਇਆ ਸੀ ਤਾਂ ਉਸਦੇ ਵੱਲੋਂ ਵੀ ਗਲਤੀ ਦੇ ਨਾਲ ਜਿਹੜਾ ਫੈਂਸਿੰਗ ਪਾਰ ਕਰ ਲਈ ਗਈ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਉਸ ਦੀ ਵੀ ਡਿਊਟੀ ਜਿਹੜੀ ਹੈ ਤਾਰ ਪਾਰ ਖੇਤਾਂ ਦੇ ਵਿੱਚ ਕਿਸਾਨਾਂ ਦੇ ਨਾਲ ਲੱਗੀ ਹੋਈ ਸੀ। ਤਾਂ ਜ਼ਿਆਦਾ ਧੁੱਪ ਹੋਣ ਦੇ ਕਾਰਨ ਉਹ ਛਾਂ ਦੇ ਹੇਠ ਚਲਾ ਜਾਂਦਾ ਹੈ, ਪਰ ਉਹ ਇਸ ਗੱਲ ਦਾ ਧਿਆਨ ਨਹੀਂ ਦਿੰਦਾ ਕਿ ਜਿਹੜੇ ਰੁੱਖ ਦੀ ਛਾਂ ਹੇਠ ਗਿਆ ਹੋਇਆ ਹੈ ਉਹ ਪਾਕਿਸਤਾਨ ਦੇ ਵਿੱਚ ਹੈ। ਤਾਂ ਉਸ ਪੂਰੇ ਮਾਮਲੇ ਦੇ ਵਿੱਚ ਉਸ ਫੌਜੀ ਜਵਾਨ ਨੂੰ ਜਿਹੜਾ ਹੈ ਪਾਕਿਸਤਾਨੀ ਫੌਜ ਨਾਲ ਲੈ ਜਾਂਦੀ ਹੈ ਤੇ ਕਾਫੀ ਦਿਨਾਂ ਤੱਕ ਕੋਲ ਵੀ ਰੱਖਿਆ ਜਾਂਦਾ। ਉਸ ਤੋਂ ਬਾਅਦ ਪਰ ਭਾਰਤੀ ਫੌਜ ਦੇ ਦਖਲਅੰਦਾਜ਼ੀ ਤੋਂ ਬਾਅਦ ਉਸ ਫੌਜੀ ਜਵਾਨ ਨੂੰ ਜਿਹੜਾ ਹੈ ਵਾਪਸ ਕਰ ਦਿੱਤਾ ਜਾਂਦਾ ਹੈ। ਤਾਂ ਹੁਣ ਉਮੀਦ ਹੈ, ਕਿਆਸ ਤੇ ਅਰਦਾਸ ਇਹੀ ਕੀਤੀ ਜਾ ਰਹੀ ਹੈ ਕਿ ਬਹੁਤ ਜਲਦ ਪਾਕਿਸਤਾਨੀ ਫੌਜ ਤੇ ਪਾਕਿਸਤਾਨੀ ਪ੍ਰਸ਼ਾਸਨ ਜੋ ਹੈ ਉਹ ਅੰਮ੍ਰਿਤਪਾਲ ਨੂੰ ਵੀ ਵਾਪਸ ਪੰਜਾਬ ਭੇਜ ਦੇਵੇ, ਕਿਉਂਕਿ ਪਰਿਵਾਰ ਦੀਆਂ ਚਿੰਤਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਪਿਛਲੇ ਇੱਕ ਮਹੀਨੇ ਤੋਂ ਪਰਿਵਾਰ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ ਤੇ ਪ੍ਰਸ਼ਾਸਨ ਤੇ ਸਰਕਾਰ ਨੂੰ ਅਪੀਲ ਕਰ ਰਿਹਾ ਕਿ ਉਸਦੇ ਪੁੱਤਰ ਨੂੰ ਜਿਹੜਾ ਵਾਪਸ ਲਿਆਂਦਾ ਜਾਵੇ, ਕਿਉਂਕਿ ਗਲਤੀ ਦੇ ਨਾਲ ਉਸਦੇ ਵੱਲੋਂ ਜਿਹੜੀ ਸਰਹੱਦ ਹੈ ਉਹ ਪਾਰ ਕਰ ਲਈ ਗਈ ਸੀ। ਖੇਤਾਂ ਦੇ ਵਿੱਚ ਕੰਮ ਕਰਨ ਦੇ ਲਈ ਗਿਆ ਸੀ, ਤਾਂ ਇੱਕੀ ਜੂਨ ਨੂੰ ਜਦੋਂ ਇਹ ਖੇਤਾਂ ਦੇ ਵਿੱਚ ਗਿਆ ਤਾਂ ਉਸ ਤੋਂ ਬਾਅਦ ਵਾਪਸ ਨਹੀਂ ਆਇਆ। ਤਾਂ ਰਾਤ ਹੋਣ ਤੋਂ ਬਾਅਦ ਜਿਹੜਾ ਪਰਿਵਾਰ ਦੀਆਂ ਚਿੰਤਾਵਾਂ ਵਧੀਆਂ, ਪਰਿਵਾਰ ਨੇ ਫੌਜ ਨੂੰ ਇਸ ਗੱਲ ਦੀ ਇਤਲਾਹ ਕੀਤੀ ਤੇ ਪੈਰਾਂ ਦੇ ਨਿਸ਼ਾਨ ਲੱਭਦੇ ਹੋਏ ਫੌਜ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਅੰਮ੍ਰਿਤਪਾਲ ਸ਼ਾਇਦ ਗਲਤੀ ਦੇ ਨਾਲ ਪਾਕਿਸਤਾਨ ਵਾਲੇ ਪਾਸੇ ਚਲਾ ਗਿਆ। ਤੇ ਦੋਹਾਂ ਮੁਲਕਾਂ ਦੇ ਵਿੱਚ ਤਿੰਨ ਵਾਰ ਫਲੈਗ ਮੀਟਿੰਗ ਵੀ ਹੋ ਚੁੱਕੀ ਹੈ, ਪਰ ਗੱਲ ਕਿਸੇ ਕੰਡੇ ਨਹੀਂ ਲੱਗ ਸਕੀ, ਜਿਸ ਕਰਕੇ ਅੰਮ੍ਰਿਤਪਾਲ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਹੁਣ ਇਸਲਾਮਾਬਾਦ ਦੀ ਇੱਕ ਜੇਲ੍ਹ ਦੇ ਵਿੱਚ ਇੱਕ ਮਹੀਨਾ ਰੱਖਣ ਦੇ ਹੁਕਮ ਜਿਹੜਾ ਨੇ ਉਹ ਅਦਾਲਤ ਦੇ ਵੱਲੋਂ ਸੁਣਾਏ ਗਏ ਨੇ। ਤੇ ਅੰਮ੍ਰਿਤਪਾਲ ਨੂੰ ਹੁਣ ਇੱਕ ਮਹੀਨੇ ਦੇ ਲਈ ਇਸਲਾਮਾਬਾਦ ਦੀ ਜੇਲ੍ਹ ਦੇ ਵਿੱਚ ਰੱਖਿਆ ਜਾਏਗਾ ਤੇ ਪੰਜਾਹ ਹਜ਼ਾਰ ਰੁਪਈਆ ਫਾਈਨ ਲਿਆ ਜਾਏਗਾ। ਉਸ ਤੋਂ ਬਾਅਦ ਅੱਗੇ ਦਾ ਪ੍ਰੋਸੈਸ ਜਿਹੜਾ ਉਹ ਸ਼ੁਰੂ ਹੋਏਗਾ, ਉਸ ਦੇ ਵਿੱਚ ਇਹ ਪਤਾ ਲੱਗੇਗਾ ਕਿ ਅੰਮ੍ਰਿਤਪਾਲ ਨੂੰ ਵਾਪਸ ਜਿਹੜਾ ਹੈ ਮੁਲਕ ਨੂੰ ਦਿੱਤਾ ਜਾਂਦਾ, ਭਾਰਤ ਨੂੰ ਦਿੱਤਾ ਜਾਂਦਾ ਜਾਂ ਫਿਰ ਨਹੀਂ।